ਜੇ ਜਾਣਗੇ, ਨਹੀਂ ਤਾਂ ਸਾਰੀ ਮੁਕਤੀ ਖਤਮ ਹੋਈ ਜਾਣੀ ਆ। ਸਾਡਾ ਵੀ ਸਾਨੂੰ ਵੇਖਿਆ ਨਹੀਂ ਜਾਂਦਾ, ਕਲਪਦਾ ਜਿੱਦਾਂ ਹੋ ਚੱਲਿਆ।
ਚਲ ਬੋਲ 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 ਬੋਲ।
ਸਾਡੇ ਕੋ ਵੇਖਿਆ ਨਹੀਂ ਸੀ ਜਾਂਦਾ ਜਦੋਂ ਕਲਪਦਾ ਸੀ। ਟੀਕੇ ਨਹੀਂ ਬੰਦ ਕਰਦੇ ਤੇ ਸਮਾਨ ਨੇ ਦੁਨੀਆ ਰੋੜਤੀ ਆ।
ਕੀ ਨਾਂ ਸੀ ਇਹਦਾ?
ਨਾ ਉਹਦਾ ਵਿਚਾਰੀ।
ਕਹਿੰਦੇ ਆ ਕਿ ਨੌਜਵਾਨ ਬੱਚੇ ਜਿੰਨੇ ਆ ਸਾਰੇ ਬਚਾਉਣ, ਫਿਰ ਇਹਨਾਂ ਦੀਆਂ ਵੋਟਾਂ ਵਧਣਗੀਆਂ, ਨਹੀਂ ਤੇ ਇਹਨਾਂ ਦੀਆਂ ਵੋਟਾਂ ਨਹੀਂ ਵਧਣਗੀਆਂ। ਠੀਕ ਹੈ ਨਾ? ਅਸੀਂ ਇਹੀ ਕਹਿੰਦੇ ਆ, 3 ਮਹੀਨੇ ਜਦੋਂ ਲੋਕਡਾਊਨ ਸੀ ਉਦੋਂ ਕਿਸ ਤਰ੍ਹਾਂ ਇਹਨਾਂ ਨੇ ਕੀਤਾ ਸੀ ਤੇ ਹੁਣ ਕਿਉਂ ਨਹੀਂ ਨਸ਼ੇ ਤੇ ਪਾਬੰਦੀ ਲਾਉਂਦੇ? ਘਰ ਘਰ ਨਸ਼ਾ ਵਿਕਣ ਡਿਆ। ਇਹਨਾਂ ਦੀ ਮੈਂ ਹਾਲਾਤ ਮੈਂ ਖੁਦ ਦੇਖੇ ਸੀ ਕਿਸ ਤਰ੍ਹਾਂ ਦੇ ਤੇ ਕਿਸ ਤਰ੍ਹਾਂ ਦੀ ਨਹੀਂ। ਜਿਸ ਦਿਨ ਆ ਬੱਚਾ ਫੜਿਆ ਗਿਆ ਸੀ, ਇਹਨੂੰ ਪੁੱਛੋ, ਇਹਨਾਂ ਕੋਲ 1 ਰੁਪਿਆ ਨਹੀਂ ਸੀ ਤੇ ਉਸ ਦਿਨ ਇਹਨਾਂ ਕਿੱਦਾਂ ਆਪਣਾ ਬੱਚਾ ਕਿਸ ਤਰ੍ਹਾਂ ਛੁਡਵਾਇਆ ਸੀ ਤੇ ਕਿਸ ਤਰ੍ਹਾਂ ਨਹੀਂ ਛੁਡਵਾਇਆ। ਫੜਿਆ ਗਿਆ ਸੀ। ਤੇ ਅਸੀਂ ਇਹ ਕਹਿੰਦੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿੰਨੇ ਨੌਜਵਾਨ ਸਾਡੇ ਬੱਚੇ ਮਰਦੇ ਆ ਨਾ, ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿ ਨਸ਼ਾ ਜਿਹੜਾ ਪੂਰੇ ਪੰਜਾਬ ਦੇ ਵਿੱਚੋਂ ਖਤਮ ਹੋਵੇ ਤੇ ਇੱਕ ਇਹਨਾਂ ਬੱਚਿਆਂ ਨੂੰ ਕੋਈ ਕਾਰੋਬਾਰ ਖੋਲ੍ਹੇ ਜਾਣ ਤੇ ਨੌਜਵਾਨ ਬੱਚੇ ਜਿਹੜੇ ਕੰਮਾਂ ਤੇ ਲੱਗਣ, ਨਸ਼ਿਆਂ ਦੇ ਵਿੱਚ ਨਾ। ਕਿਹੜੀ ਗੱਲੋਂ ਨਸ਼ਿਆਂ ਤੇ ਲੱਗਣ ਦੇ? ਕੰਮ ਤੇ ਕੋਈ ਪੰਜਾਬ ਨੇ, ਸਰਕਾਰ ਨੇ ਖੋਲ੍ਹਿਆ ਨਹੀਂ ਆ। ਇਸ ਕਰਕੇ ਇਹ ਨਸ਼ਿਆਂ ਤੇ ਲੱਗਣ ਦੀ ਜਿਹੜੀ ਸਰਕਾਰ ਆਉਂਦੀ ਆ, ਬਸ ਉਹ ਆਪਣਾ ਢਿੱਡ ਭਰਦੀ ਆ, ਵੋਟਾਂ ਪਵਾ ਲੈਂਦੇ ਆ। ਜਦੋਂ ਵੀ ਆਉਂਦੇ ਵੋਟਾਂ ਪਵਾ ਲੈਂਦੇ, ਬਾਅਦ ਵਿੱਚ ਕਿਸੇ ਗਰੀਬ ਦੀ ਮਦਦ ਨਹੀਂ ਕਰਦੇ, ਕਿਸੇ ਗਰੀਬ ਨੂੰ ਪੁੱਛਦੇ ਨਹੀਂ। ਜਿਹੜਾ ਗਰੀਬ ਦਾ ਬੱਚਾ ਮਰ ਜਾਂਦੇ, ਉਹਦੇ ਘਰ ਦੀ ਦਹਿਲੀਜ਼ ਨਹੀਂ ਟੱਪਦੇ। ਪੁੱਛ ਲਓ ਇਹਨਾਂ ਨੂੰ, ਮੈਂ ਕਿਸ ਤਰ੍ਹਾਂ ਇਹਨਾਂ ਦੇ ਹਾਲਾਤ ਦੇਖਦੀ ਆ।
ਇਹਨਾਂ ਦੇ ਦੋਸ਼ ਨੇ ਵੀ ਤੁਸੀਂ ਆਮ ਆਦਮੀ ਪਾਰਟੀ ਦੇ ਆਗੂ ਜੇ ਵਾਰਡ ਦੇ, ਤੇ ਇਹਨਾਂ ਦੇ ਵਾਅਵੇ ਦੋਸ਼ ਨੇ ਵੀ ਇੱਥੇ ਲਗਾਤਾਰ ਜਿਹੜਾ ਨਸ਼ਾ ਵਾ
ਹਾਂਜੀ। ਨਸ਼ਾ ਤਾਂ ਕਾਫੀ ਹੈਗਾ ਜੀ, ਨਸ਼ਾ ਤਾਂ ਕਾਫੀ ਹੈ ਬਾਦ ਸਾਹਿਬ ਵੀ ਜਿੱਥੋਂ ਤੱਕ ਪੁਲਿਸ ਆ, ਪੁਲਿਸ ਪਰਚੇ ਵੀ ਕਰਨ ਡਈ ਆ। ਇੱਕ ਆ ਜ਼ਮਾਨਤ ਆ, ਅਸੀਂ ਤਾਂ ਮੋਹਤਬਰਾਂ ਨੂੰ ਕਹਿੰਦੇ ਜੇ ਉਹ ਐਮਸੀ ਆ ਵੀ ਜ਼ਮਾਨਤ ਹੀ ਨਾ ਦੇਣ ਜਿਹੜੇ ਵੇਚਦੇ ਆ। ਬੜੀ ਅਪੀਲ ਕਰਦੇ ਆ ਕਿ ਆਪਣੀਆਂ ਜ਼ਮਾਨਤਾਂ ਨਾ ਦੇਣ ਇਹਨਾਂ ਦੀਆਂ ਜਿਹੜੇ ਫੜੇ ਜਾਂਦੇ ਆ ਵੇਚਦੇ ਮੁਲਾਜ਼ਮ ਮੁਲਜ਼ਮ ਜਿਹੜੇ ਆ। ਹੁਣ ਵੀ ਦੋ ਤਿੰਨਾਂ ਜਣਿਆਂ ਨੂੰ ਅਸੀਂ ਪਿਆਰ ਨਾਲ ਸਮਝਾਇਆ ਜਿਹੜੇ ਵੇਚਦੇ ਆ। ਉਹਨਾਂ ਨੇ ਕੀ ਕੀਤਾ, ਮੇਰੇ ਘਰ ਜਾ ਕੇ ਉਲਾਂਭਾ ਦੇ ਦਿੱਤਾ ਮੇਰੇ ਮੰਮੀ ਡੈਡੀ ਨੂੰ ਵੀ ਆਪਣੇ ਮੁੰਡੇ ਨੂੰ ਸਮਝਾਓ ਵੀ ਇਹ ਸਾਡੇ ਮੁੰਡੇ ਤੇ ਗਲਤ ਇਲਜ਼ਾਮ ਲਾਉਂਦਾ ਆ। ਇਹ ਕਰਕੇ
ਜਿਹਨੂੰ ਜੇ ਤੇ ਕੀ ਲੱਗਦਾ ਸੀ ਤੇਰਾ?
ਮੇਰਾ ਬ੍ਰਦਰ ਹੀ ਤੇ ਇੱਥੇ ਨਸ਼ਾ ਕੋਈ ਨਹੀਂ ਬੰਦ ਕਰਦੇ। ਨਸ਼ੇ ਦੇ ਕਾਰਨ ਮੇਰੇ ਭਰਾ ਨੇ ਗਲਤ ਟੀਕਾ ਟੂਕਾ ਉਹਦੇ ਕੋਲ ਲੱਗ ਗਿਆ। ਨਸ਼ਾ ਵੇਚਣ ਵਾਲਿਆਂ ਨੂੰ ਕੋਈ ਫੜਦਾ ਨਹੀਂ, ਜਿਹੜੇ ਸਮਾਨ ਲਾਉਂਦੇ ਉਹਨਾਂ ਨੂੰ ਲਈ ਜਾਂਦੇ, ਲਈ ਜਾਂਦੇ, ਜਿਹੜਾ ਮੋਢਿਆ ਉਹਨੂੰ ਕੋਈ ਖੜਦਾ ਨਹੀਂ। ਉਹਨਾਂ ਨੂੰ ਖੜਨਾ ਤੇ ਉਹਨਾਂ ਨੂੰ ਪਤਾ ਲੱਗੇ ਕਿ ਨਸ਼ਾ ਕਿੱਦਾਂ ਬੰਦ ਹੋਣਾ। ਨਸ਼ਾ ਬੰਦ ਹੋਊਗਾ ਤੇ ਨੌਜਵਾਨ ਬਚੇ ਜਾਣਗੇ, ਨਹੀਂ ਤਾਂ ਸਾਰੀ ਮੁਕਤੀ ਖਤਮ ਹੋਈ ਜਾਣੀ ਆ। ਸਾਡਾ ਵੀਰ ਸਾਨੂੰ ਵੇਖਿਆ ਨਹੀਂ ਜਾਂਦਾ, ਕਲਪਦਾ ਜਿੱਦਾਂ ਉਹ ਚੱਲਿਆ। ਸਾਡੇ ਕੋ ਵੇਖਿਆ ਨਹੀਂ ਸੀ ਜਾਂਦਾ ਜਦੋਂ ਕਲਪਦਾ ਸੀ। ਟੀਕੇ ਨਹੀਂ ਬੰਦ ਕਰਦੇ ਤੇ ਸਮਾਨ ਨੇ ਦੁਨੀਆ ਰੋੜਤੀ ਆ।
ਕੀ ਨਾਂ ਸੀ ਇਹਦਾ?
ਨਾ ਉਹਦਾ ਵਿਚਾਰੀ।
ਕੀ ਬਣਨ ਦਿਆ ਸਾਡਾ?
ਪਰਿਵਾਰਕ ਮੈਂਬਰਾਂ ਦਾ ਦੋਸ਼ ਹੈ ਕਿ ਉਹ ਨਸ਼ੇ ਨਾਲ ਮੌਤ ਹੋਈ ਹੈ ਜੀ।
ਹਾਂਜੀ, ਮੈਨੂੰ ਵੀ ਹੁਣੇ ਵੈਰੀਫਾਈ ਕੀਤਾ, ਇਹਦੇ ਬਾਰੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਆਈ। ਜੋ ਤੁਸੀਂ ਦੱਸਿਆ 10 ਕੁ ਮਿੰਟ ਪਹਿਲਾਂ ਵੈਰੀਫਾਈ ਕੀਤਾ, ਇਹ ਵਿਸ਼ਾਲ ਮੁੰਡਾ, ਇਹਦੀ ਹਸਪੀਟਲ 'ਚ ਡੈਥ ਹੋਈ ਆ। ਤੇ ਮੈਂ ਪਤਾ ਵੀ ਕਰਾਇਆ ਕੁਝ ਬੰਦਿਆਂ ਕੋਲ, ਇਹ ਬਿਮਾਰ ਹੀ ਕਾਫੀ ਦਿਨਾਂ ਦਾ ਚੱਲ ਰਿਹਾ ਤੇ ਹਸਪੀਟਲ 'ਚ ਇਹਦੀ ਕੱਲ੍ਹ ਦੀ ਦਵਾਈ ਕਰਕੇ ਨੂੰ ਅੰਦਰ ਦਿੱਤਾ ਜਾ ਰਿਹਾ। ਜਿਹੜਾ ਕੋਈ ਪੀਣ ਵਾਲਾ ਵਾ ਜਾਂ ਉਹਨੂੰ ਡੀ ਐਡਿਕਸ਼ਨ ਸੈਂਟਰ ਦਾਖਲ ਵੀ ਕਰਾਇਆ ਜਾ ਰਿਹਾ। ਇਹ ਪ੍ਰੋਸੈਸ ਲਗਾਤਾਰ ਜਾਰੀ ਹੈ ਜੀ।
ਸਰ, ਉਹ ਤਾਂ ਕਹਿ ਰਹੇ ਸੀ ਕਿ ਉਹਨਾਂ ਦੇ ਦੋ ਬੇਟੇ ਹੋਰ ਆ, ਉਹ ਵੀ ਕਰਦੇ ਆ ਨਸ਼ਾ। ਪੁਲਿਸ ਉਹਨਾਂ ਨੂੰ ਕਰਾਊਗੀ ਜੀ ਦਾਖਲ ਜੀ?
ਜ਼ਰੂਰ ਜੀ, ਅਸੀਂ ਇਹਨਾਂ ਨੂੰ ਅੱਜ ਹੀ ਕਰਵਾ ਕੇ, ਵੈਰੀਫਾਈ ਕਰਾ ਕੇ ਇਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦਾਖਲ ਕਰਾਇਆ ਜਾਏਗਾ।
ਧੰਨਵਾਦ।